ਬੜਾ ਅਹਿਮ ਮੁੱਦਾ ਹੈ ਜਿਹਨੂੰ ਲੈ ਕੇ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ, ਪਰ ਮੁੱਦੇ ਸਾਰੇ ਹੀ ਅਹਿਮ ਹੀ ਹੈ ਜੀ, ਕਿਉਂਕਿ ਪੰਜਾਬ ਦੀ ਬਿਹਤਰੀ ਨਾਲ ਪੰਜਾਬ ਦੇ ਅੱਜ ਦੇ ਹਾਲਾਤ ਨੂੰ ਜਿਹੜੇ ਸੰਬੰਧਿਤ ਮੁੱਦੇ ਹੈ, ਬੜੇ ਲੋਕਾਂ ਨੂੰ ਚਿੰਤਾ ਲੋਕਾਂ ਦੇ ਮਨਾਂ 'ਚ ਹੈ। ਮੁੱਖ ਜਿਹੜਾ ਮੁੱਦਾ ਉਹਦੇ ਤੇ ਆਉਣ ਤੋਂ ਪਹਿਲਾਂ ਮੈਂ ਅੱਜ ਦੀ ਤਰੀਕ ਤੇ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਸਾਹਿਬ। ਅੱਜ 7 ਦਸੰਬਰ ਹੈ ਤੇ ਪਿਛਲੇ ਮਹੀਨੇ 7 ਨਵੰਬਰ ਦਾ ਥੋੜਾ ਚੇਤਾ ਕਰੋ ਸਾਹਿਬ, ਤਰਨ ਤਾਰਨ ਬਾਈ ਇਲੈਕਸ਼ਨ ਦੇ ਅੰਦਰ ਅੱਜ ਦੇ ਦਿਨ ਪੰਜਾਬ ਦੇ de facto chief minister Kejriwal ਸਾਹਿਬ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ 7 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਪੰਜਾਬ ਛੱਡ ਜਾਓ, ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ। ਤੇ ਉਹ 7 ਦਿਨ ਜਿਹੜੀ 7 ਤਰੀਕ ਸੀ, ਅੱਜ ਇੱਕ ਪੂਰਾ ਮਹੀਨਾ ਹੋ ਗਿਆ। ਉਹ ਇੱਕ ਚੇਤਾਵਨੀ ਸੀਗੀ ਕਿ ਅੰਗਰੇਜ਼ੀ 'ਚ ਜਿਵੇਂ ਕਹਿੰਦੇ ਆ, he had thrown a gauntlet ਤੇ they have picked up the gauntlet. ਉਹਦੇ ਬਾਅਦ ਦੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਹਿਬ, ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਖਾਉਂਦੇ ਹਾਂ ਤੈਨੂੰ ਚੀਫ ਮਿਨਿਸਟਰੀ ਅਸੀਂ ਤੇਰਾ ਦੇਖਦੇ ਹਾਂ ਤੂੰ ਸਾਡਾ ਕੀ ਕਰਦਾ। ਇੱਕ ਦੇ ਬਾਅਦ ਇੱਕ ਪੰਜਾਬ ਦੇ ਅੰਦਰ ਇੰਨਾ ਦਹਿਸ਼ਤ ਦਾ ਮਾਹੌਲ ਹੈ ਸਾਹਿਬ, ਲਗਾਤਾਰ ਉਸ 7 ਤਰੀਕ ਦੇ ਬਾਅਦ ਮੇਰੇ ਖਿਆਲ ਕੋਈ ਦਿਨ ਜਾਂਦਾ ਹੀ ਨਹੀਂ ਜਿਸ ਦਿਨ ਕਿਤੇ ਕੋਈ ਗੋਲੀਬਾਰੀ, ਕੋਈ ਮਰਡਰ, ਕੋਈ ਸੋ ਕਾਲਡ ਐਨਕਾਊਂਟਰ। ਕਿ ਅੱਜ ਵੀ ਮੇਰੇ ਖਿਆਲ ਅੱਜ ਸਵੇਰੇ ਲਾਡੋਵਾਲ ਉੱਥੇ ਉਹਦੇ ਤੇ ਜਿਹੜਾ ਉਹ ਟੈਕਸ ਵਾਲਾ, ਟੋਲ ਟੈਕਸ ਵਾਲੇ ਤੇ ਉੱਥੇ ਫਾਇਰਿੰਗ ਹੋਈ ਹੈ। ਕੁਝ ਦਿਨ ਪਹਿਲਾਂ ਅੱਜ ਜਦੋਂ ਇਹਨਾਂ ਦਾ ਸਭ ਤੋਂ ਪਹਿਲਾਂ ਫਿਰੋਜ਼ਪੁਰ ਮੈਂ ਜਾ ਕੇ ਆਇਆ, ਇੱਕ ਆਰਐਸਐਸ ਦੇ ਕਾਰਜਕਰਤਾ ਨਵੀਨ ਫਿਰੋਜ਼ਪੁਰ, ਬਹੁਤ ਹੀ ਸ਼ਰੀਫ ਪਰਿਵਾਰ ਤੋਂ ਸ਼ਰੀਫ ਮੁੰਡਾ, ਸਾਰੇ ਮਤਲਬ ਹਰੇਕ ਪਾਰਟੀ ਦੇ ਲੋਕ ਉੱਥੇ ਜੁੜੇ ਸੀਗੇ ਉਹਦੇ ਸੰਸਕਾਰ ਦੇ ਉੱਤੇ, ਉਹਦਾ ਮਰਡਰ ਹੋਇਆ। ਤੇ ਇਕੱਲੇ ਉਹਦੇ ਨਾਲ ਨਹੀਂ, ਉਹਦੇ ਥੋੜ੍ਹੇ ਦਿਨਾਂ ਬਾਅਦ ਜਾ ਕੇ ਫਿਰ ਫਿਰੋਜ਼ਪੁਰ ਦੇ ਅੰਦਰ 2 ਦਿਨਾਂ ਬਾਅਦ ਉੱਥੇ ਇੱਕ ਬੱਸ ਦੇ ਉੱਤੇ ਖੁੱਲ੍ਹੇਆਮ ਫਾਇਰਿੰਗ ਹੁੰਦੀ ਹੈ। ਉਹਦੇ ਬਾਅਦ ਆ ਲੁਧਿਆਣੇ ਵਰਗਾ ਸ਼ਹਿਰ, ਤੁਸੀਂ ਮੈਂ ਇੱਕ ਇੱਕ ਕਰਕੇ ਗਿਣਾਉਣ ਲੱਗਾ, 17 ਨਵੰਬਰ ਦੀਆਂ ਬੰਗੇ ਦੇ ਅੰਦਰ ਉੱਥੇ ਪੁਲਿਸ ਸਟੇਸ਼ਨ ਤੇ ਬੱਸ ਸਟੈਂਡ ਦੇ ਉੱਤੇ ਸਰੇਆਮ ਭਰੇ ਬਾਜ਼ਾਰ ਫਾਇਰਿੰਗ ਹੋਈ ਹੈ। ਗੁਰਦਾਸਪੁਰ ਦੇ ਅੰਦਰ ਕਹਿੰਦੇ, ਗੁਰਦਾਸਪੁਰ ਦੇ ਅੰਦਰ ਕਹਿੰਦੇ ਜੀ ਬੰਮ ਚੱਲਿਆ, ਪੁਲਿਸ ਕਹਿੰਦੀ ਨਹੀਂ ਜੀ ਬਾਹਰ ਟਾਇਰ ਪਾਟ ਗਿਆ। ਪਤਾ ਨਹੀਂ ਪੰਜਾਬ ਦੇ ਅੰਦਰ ਕਿੰਨੇ ਕੁ ਟਾਇਰ ਪਾਟਣ ਲੱਗੇ, ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ ਜਿਹੜੀ ਗੱਡੀ ਖੜੀ ਹੈ ਜਾਂ ਬਾਹਰ ਗੱਡੀ ਹੈ, ਸਾਰਿਆਂ ਦੇ ਟਾਇਰ ਪਾਟੀ ਜਾਂਦੇ, ਕੋਈ ਨਾ ਕੋਈ ਟਾਇਰ ਕੰਪਨੀ ਵਾਲੇ ਤੇ ਪਰਚੇ ਕਰਨੇ ਪੈਣਗੇ। 29 ਤਰੀਕ ਨੂੰ ਲੁਧਿਆਣੇ ਮੈਰਿਜ ਪੈਲੇਸ ਦੇ ਅੰਦਰ ਉੱਥੇ 2 ਬੰਦੇ ਮਾਰੇ ਗਏ, ਸਰੇਆਮ ਉੱਥੇ ਗੁੰਡਾਗਰਦੀ ਹੋਈ ਹੈ। 27 ਨਵੰਬਰ ਨੂੰ ਫਗਵਾੜੇ ਦੇ ਅੰਦਰ ਉੱਥੇ ਫਿਰ ਉਹ ਇੱਕ ਬਹੁਤ ਹੀ ਮੇਰੇ ਪੁਰਾਣੇ ਕੁਲੀਗ ਵੀ ਰਹੇ ਸਭ ਦਲਜੀਤ ਰਾਜੂ ਜੀ। ਅੱਜ ਚਾਹੇ ਸਾਡੇ ਪਾਰਟੀ ਦੂਜੇ ਪਾਸੇ, ਮੈਂ ਉਧਰ ਬੈਠਾ, ਉਹ ਕਿਤੇ ਹੋਰ ਪਾਸੇ ਬੈਠੇ ਹੈ, ਪਰ ਉਹਨਾਂ ਦੇ 20 ਰਾਉਂਡ ਫਾਇਰ ਹੋਏ ਸਾ ਉਹਦੇ ਘਰ ਦੇ ਸਾਹਮਣੇ, ਰਾਜੂ ਦੇ ਸਾਹਿਬ ਘਰ ਦੇ ਉੱਤੇ ਜਾ ਕੇ, ਤੇ 5 ਕਰੋੜ ਰੁਪਏ, ਉਸ ਮਾਤੜ ਤੋਂ 5 ਕਰੋੜ ਰੁਪਏ ਫਿਰੌਤੀ ਮੰਗੀ ਜਾ ਰਹੀ ਹੈ। ਕੌਣ ਇਸ ਦਾ ਜਵਾਬ ਕੌਣ ਦੇਊਗਾ ਸਾਹਿਬ? ਇਸੇ ਤਰ੍ਹਾਂ ਹੀ 20 ਦਸੰਬਰ ਫਿਰੋਜ਼ਪੁਰ ਬੱਸ ਫਾਇਰਿੰਗ ਹੋਈ, ਫਿਰ ਲਾਡੋਵਾਲ ਵਾਲਾ ਜੋ ਅੱਜ ਤਾਈਂ ਸਾਡੇ ਅਬੋਹਰ ਜਿਹਦਾ ਸੰਜੇ ਵਰਮਾ ਇੱਕ ਉਹਦਾ ਮਰਡਰ ਹੋਇਆ ਸੀਗਾ, ਫਿਰ ਕਹਿੰਦੇ ਜੀ ਇਹਨਾਂ ਨੇ ਆਪਸ 'ਚ ਫਾਇਰ, ਆਪਸ 'ਚ ਇਹਨਾਂ ਨੇ ਮਾਰਤਾ, ਅਸੀਂ ਤਾਂ ਮਾਰਿਆ ਨਹੀਂ। ਨਵੀਨ ਜਿਹੜਾ ਸੀਗਾ, ਉਹਦੇ ਬਾਅਦ ਫਿਰੋਜ਼ਪੁਰ ਵਾਲਾ ਜਿਹਦੇ ਹੋਇਆ, ਉਹਦੇ ਉਹਨਾਂ ਨੇ ਫਾਜ਼ਿਲਕਾ ਜਾ ਕੇ ਥੋੜੇ ਦਿਨ ਪਹਿਲਾਂ ਉੱਥੇ ਕਹਿੰਦੇ ਜੀ ਆਪਸ 'ਚ ਲੜ ਪਏ, ਉਹਦੇ ਫਾਇਰਿੰਗ ਹੋ ਗਈ। ਬਟ ਬੇਸਿਕ ਇਸ਼ੂ is, ਜਿਹੜੇ ਲੋਕਾਂ ਨੇ ਇਸ ਸਾਜ਼ਿਸ਼ ਦੇ ਪਿੱਛੇ ਹੈ, ਉਹਦਾ ਤਾਂ ਕਿਸੇ ਨੇ ਇੱਥੇ ਪਤਾ ਨਹੀਂ। ਸਭ ਆਪ ਹੀ ਐਨਕਾਊਂਟਰ ਦਿਖਾ ਦਿੰਦੇ, ਕੋਈ ਫੜਿਆ ਗਿਆ, ਮਾਰਿਆ ਗਿਆ, ਪਤਾ ਬਾਅਦ ਚ ਕਹਿ ਦਿੰਦੇ ਮਾਰਿਆ ਗਿਆ ਜੀ, ਹੋਰ ਕੋਈ ਲੀਡ ਹੈ ਨਹੀਂ। ਨਾ ਤਾਂ ਉਸ ਨਵੀਨ ਦੇ ਪਰਿਵਾਰ ਦਾ ਅੱਜ ਤਾਈਂ ਕਿਸੇ ਨੇ ਬਾਂਹ ਫੜੀ ਹੈ ਸਭ। ਆ ਪੰਜਾਬ ਹੈ ਜਿੱਥੇ ਅੱਜ ਮਨ ਲੱਗਦਾ ਕਿਸੇ ਨੇ ਕਿਸੇ, ਅੱਜ ਕੱਲ੍ਹ ਬਹੁਤ ਸਾਰੀ ਐਸੀ ਹੈਗੀਆਂ ਜਥੇਬੰਦੀਆਂ, ਉਹਨਾਂ ਨੂੰ ਜਾ ਕੇ ਅਪਰੋਚ ਕਰਨਾ ਪਊਗਾ ਉਸ ਪਰਿਵਾਰ ਨੂੰ ਜਾਂ ਕਿਸੇ ਨੂੰ ਜਾ ਕੇ ਵੀ ਤੁਸੀਂ ਆਓ ਜੀ, ਧਰਨਾ ਲਾ ਦਿਓ, ਸਾਨੂੰ ਕੰਪਨਸੇਸ਼ਨ ਦਿਵਾਓ ਸਰਕਾਰ ਤੋਂ। ਉਹ ਜਿੱਥੇ ਜਾ ਕੇ ਗੱਡਾ ਝੰਡਾ ਗੱਡ ਦਿੰਦੇ ਆ, ਉੱਥੇ ਸਰਕਾਰ ਕੰਪਨਸੇਸ਼ਨ ਲੈ ਕੇ ਆ ਜਾਂਦੀ ਹੈ। ਉਹਨਾਂ ਸ਼ਰੀਫ ਪਰਿਵਾਰ ਨੇ ਕਿਹਾ ਵੀ ਸਾਡੀ ਤਾਂ ਇੰਨੀ ਮੰਗ ਹੈ ਜੀ, ਕਿਸੇ ਹੋਰ ਦੀ ਜਾਨ ਇਸ ਤਰ੍ਹਾਂ ਨਾ ਜਾਵੇ, ਅਸੀਂ ਤਾਂ ਆਪ ਦਾ ਸੰਸਕਾਰ ਕਰਨ ਲੱਗੇ ਹਾਂ। ਜੇ ਸਿਆਣੇ ਵਗਦੇ ਉਹ ਵੀ ਕਹਿੰਦੇ ਦੇਖੋ ਇੱਕ ਜਥੇਬੰਦੀ ਨੂੰ ਫੜ ਕੇ ਲਿਆ ਕੇ ਉੱਥੇ ਲਾ ਦਿੰਦੇ ਪੰਜਾਬ ਦੇ ਅੰਦਰ, ਲਾਓ ਜੀ ਧਰਨਾ, ਬੋਡੀ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਨੂੰ ਨੌਕਰੀ ਦਿਓਗੇ, ਸਾਨੂੰ ਕੋਈ ਉਹ ਕਰੋਗੇ। ਸਰ, ਆ ਸਰਕਾਰ ਹੈ ਸਰ, ਆ ਸਰਕਾਰ ਹੈ ਜਿਹਦੀ ਆ ਜਿਹੜੇ ਕਹਿ ਰਹੇ ਕਿੱਥੇ Kejriwal ਸਾਹਿਬ ਹੈ ਕਿੱਥੇ? ਭਗਵੰਤ ਮਾਨ ਜੀ ਤਾਂ ਚਲੋ ਉਹਨਾਂ ਨੂੰ ਲੰਬੀ, ਮੈਂ ਤਾਂ ਸਿਹਤ ਕਹਿਣ ਲੱਗਿਆ ਸੀ, ਕਹਿੰਦੇ ਵੀ ਉੱਥੇ ਇਲਾਜ ਵੀ ਬੜਾ ਚੰਗਾ ਹੁੰਦਾ, ਬਟ ਗਏ ਆ ਇਨਵੈਸਟਮੈਂਟ ਲੈਣ, ਹੋ ਸਕਦਾ ਅੱਛੀ ਇਨਵੈਸਟਮੈਂਟ ਆਵੇ, ਪਰ ਜਿਹੜੇ ਅਸਲ ਚੀਫ ਮਿਨਿਸਟਰ ਪੰਜਾਬ ਦੇ ਕਿੱਥੇ Kejriwal ਸਾਹਿਬ? ਤੁਹਾਡੀ ਜਿਹੜੀ ਆ ਗਿੱਦੜ ਭਬਕੀ ਹੈ, ਗਿੱਦੜ ਭਬਕੀ ਕਹੂੰਗਾ ਸਾਹਿਬ, ਉਹਨਾਂ ਨੇ ਤਾਂ ਕਰਕੇ ਦਿਖਾਤਾ, ਹੁਣ ਤੁਸੀਂ ਕੀ ਕਰੀ ਜਾਂਦੇ ਹੋ ਦੱਸੋ? ਪੁਲਿਸ ਜਿਹੜੇ ਕੰਮ ਵਾਸਤੇ ਲੱਗਣੀ ਸੀ, ਉਹਨਾਂ ਦੀ writ doesn't run too far. ਉਹਨਾਂ ਨੇ ਕਹਿਤਾ, ਉਹਨਾਂ ਨੇ ਚੈਲੰਜ ਲੈ ਲਿਆ, ਉਹਨਾਂ ਨੇ ਆਪਣਾ ਕਰਕੇ ਦਿਖਾਤਾ। Kejriwal ਸਾਹਿਬ ਨਦਾਰਦ ਹੈ। ਮੈਂ ਇੱਕ ਲਿਸਟ ਪੜ੍ਹਨ ਲੱਗਿਆ ਸਾਹਿਬ, it's not ਹੈ ਤੁਹਾਡਾ ਕੋਈ IQ test ਨਹੀਂ ਮੈਂ ਲੈ ਰਿਹਾ, ਪਰ ਮੈਂ ਤੁਹਾਡਾ ਇੱਕੋ ਸਵਾਲ ਹੈ, ਤੁਸੀਂ ਇਹ ਨਾਂ ਸੁਣ ਕੇ ਮੈਨੂੰ ਦੱਸਿਓ ਵੀ ਤੁਹਾਨੂੰ ਉਹਨਾਂ 'ਚ ਉਹ ਕੀ ਕਹਿੰਦੇ ਨੇ ਕਾਮਨ ਡਿਨੋਮੀਨੇਟਰ ਕੀ ਹੈ। ਸੰਜੀਵ ਕਾਲਰਾ, ਸ਼ਰਦ ਸਤਿਆ ਚੌਹਾਨ, ਕੁਲਦੀਪ ਸਿੰਘ, ਗੁਰਪ੍ਰੀਤ ਕੌਰ ਦਿਓ, ਈਸ਼ਵਰ ਸਿੰਘ, ਜਤਿੰਦਰ ਜੈਨ, ਸ਼ਸ਼ੀ ਦਿਵੇਦੀ, ਅਰਪਿਤ ਸ਼ੁਕਲਾ, ਨਰੇਸ਼ ਅਰੋੜਾ, ਰਾਮ ਸਿੰਘ, SS Srivastava, PK Sinha, AS Rai, V Neerja, Anita Punj.
ਕੋਈ ਤੁਹਾਨੂੰ ਪਤਾ ਲੱਗਿਆ ਵੀ ਇਹ ਕੀ ਕਿਹੜੇ ਕਿਹੜੇ ਨਾਂ ਪੜ੍ਹ ਰਿਹਾ ਮੈਂ ਸਰ? ਪੰਜਾਬ ਦੀ ਜਨਤਾ ਨੂੰ ਪਤਾ ਹੈ ਸਰ। ਇਹਨਾਂ ਦੇ ਜਦੋਂ ਮੈਂ ਆਹ ਸਾਰੇ ਸਪੈਸ਼ਲ ਹੈ, ਕੱਲਾ ਇੱਕ ਬੰਦਾ ਜਿਹੜਾ ਨਾਨ ਸਪੈਸ਼ਲ ਹੈ, ਉਹ ਹੈ ਸ੍ਰੀ ਗੌਰਵ ਯਾਦਵ। ਆਹ ਸਾਰੇ ਜਿਹੜੇ ਮੈਂ 17 ਨਾਂ ਪੜ੍ਹੇ ਸਭ ਤੁਹਾਡੇ ਸਾਹਮਣੇ, ਆਹ ਸਾਰੇ ਦੇ ਸਾਰੇ ਪੰਜਾਬ ਦੇ ਡੀਜੀਪੀ ਹੈ। ਆ ਕੋਈ ਥਾਣੇਦਾਰ ਜਾਂ ਹਵਲਦਾਰ ਨਹੀਂ ਕਿਸੇ ਥਾਣੇ ਦੇ। ਪੰਜਾਬ ਐਡੀ ਸਟੇਟ ਹੈ, 17 ਡੀਜੀਪੀ ਰੈਂਕ ਦੇ officer, they are all special DGP. Non special Gaurav Yadav ji ਹੈ। I don't know what is so special about these. ਅੱਜ ਤਾਈਂ ਪੰਜਾਬ ਦੇ ਹਾਲਾਤ ਤਾਂ ਸੁਧਰੇ ਨਹੀਂ ਸਭ। ਆ ਤਾਂ ਹੈਗੇ ਹੈਗੇ 13 ਸਾਡੇ ਕੋਲ ਏਡੀਜੀਪੀ ਵੀ ਹੈ। ਇਹਨਾਂ ਨਾਲ ਜੇ ਕਸਰ ਨਹੀਂ ਪੂਰੀ, 13 ਏਡੀਜੀਪੀ ਹੈ। ਇਹਨਾਂ ਨੂੰ ਕੰਪੇਅਰ ਕਰਕੇ ਦੇਖੋ ਸਭ, ਹਰਿਆਣੇ ਦੇ ਅੰਦਰ ਕਿੰਨੇ ਡੀਜੀਪੀ ਹੈ? ਇੱਕ। ਹਰਿਆਣੇ ਦੇ ਅੰਦਰ ਇੱਕ ਡੀਜੀਪੀ ਹੈ, ਸਾਡੇ ਕੋਲ 17 ਡੀਜੀਪੀ ਲਈ ਬੈਠੇ ਆ। ਸਾਡੀ ਮਨ ਲੱਗਦਾ ਪ੍ਰੋਬਲਮ ਹੀ ਇੱਥੇ ਹੈ ਵੀ ਸਾਡੇ ਕੋਲ ਦਾ ਸੋ ਕਾਲਡ ਟੌਪ ਹੈਵੀ ਜਾਂ ਪਤਾ ਨਹੀਂ ਕਿਸ ਕਿਸਮ ਦੇ ਇਹਨਾਂ ਨੂੰ ਕੰਮ ਕਿਉਂ ਨਹੀਂ ਲਾ ਰੱਖਿਆ। ਜਿਹੜੇ ਨੂੰ ਕੰਮ ਲਾ ਰੱਖਿਆ ਉਹਨਾਂ ਦੇ ਤੁਸੀਂ ਨਤੀਜੇ ਦੇਖ ਲਏ ਸਭ। ਅੱਜ ਜਿਹੜੀ ਡਿਲੇ ਹੋਇਆ ਸਭ, ਇਸ ਕਰਕੇ ਹੋਇਆ ਵੀ ਪੋਲੀਟੀਕਲ ਪਾਰਟੀ ਦੇ ਕਈ ਲੀਡਰਾਂ ਨੂੰ ਅੱਜ ਪੁਲਿਸ ਨੇ ਥਾਣੇ 'ਚ ਬੁਲਾ ਰੱਖਿਆ ਸੀਗਾ, ਸਮਨ ਕੀਤਾ ਹੋਇਆ ਸੀਗਾ। ਤੁਸੀਂ ਇਹਨੂੰ ਹੋਰ ਕਿਸੇ ਰਾਜਨੀਤਿਕ ਰੰਗ 'ਚ ਨਾ ਜੋੜ ਕੇ ਦੇਖਿਓ। I'm not supporting any individual or any party, I'm supporting a cause. ਔਰ ਜਿਹੜਾ ਸਾਡੇ ਸਾਹਮਣੇ ਅੱਜ ਮੈਂ ਜਿਸ ਗੱਲ ਵਾਸਤੇ ਤੁਹਾਨੂੰ ਇਸ ਗੱਲ ਦੇ ਨਾਲ ਜੋੜ ਕੇ ਕਹਿ ਰਿਹਾ, ਆਹ ਚਿੰਤਾ ਦਾ ਵਿਸ਼ਾ ਕਿਸੇ ਇੱਕ ਸਪੋਕਸਪਰਸਨ ਦਾ ਨਹੀਂ ਵੀ ਉਹਨਾਂ ਨੂੰ ਪੁਲਿਸ ਨੇ ਬੁਲਾ ਲਿਆ। ਅੱਜ ਚਿੰਤਾ ਦਾ ਵਿਸ਼ਾ ਹੈ ਵੀ ਆਹ ਤਾਂ ਗੈਂਗਸਟਰ ਜਿਹੜੇ ਸੀਗੇ ਹੀ ਸੀਗੇ, ਜਿਨ੍ਹਾਂ ਦੇ ਮੈਂ ਘਟਨਾਵਾਂ ਦੱਸ ਰਿਹਾ, ਇਹਨਾਂ ਗੈਂਗਸਟਰਸ ਤੋਂ ਵੀ ਮਾੜੀ ਜਿਹੜੀ ਬਿਮਾਰੀ ਪੰਜਾਬ ਦੇ ਅੰਦਰ ਲੱਗੀ ਖੜੀ ਹੈ ਸਾਹਿਬ, ਉਹ ਹੈ ਗੈਂਗਸਟਰਸ ਇਨ ਯੂਨੀਫਾਰਮ। ਫਿਰੌਤੀਆਂ ਲੈਂਦੇ ਆ ਸਾਹਿਬ। ਜਦੋਂ ਲੈਂਡ ਪੂਲਿੰਗ ਪਾਲਿਸੀ ਨਹੀਂ ਕਾਮਯਾਬ ਹੋਈ, ਇਹਨਾਂ ਨੇ ਆ ਜਿਹੜੀ ਹੈ ਐਕਸਟੋਰਸ਼ਨ ਵਾਲਾ ਰੈਕੇਟ ਹੈ, ਆ ਪੁਲਿਸ ਆਫੀਸਰ ਦੇ ਜੁੰਮੇ ਪਾਤਾ। ਜਿਸ ਤਰ੍ਹਾਂ ਲੀਡਰਸ ਨੇ, ਕਈ ਪਾਰਟੀ ਦੇ ਲੀਡਰਸ ਨੇ ਗੋਡੇ ਟੇਕ ਰੱਖੇ ਹੈ, ਜਿਨ੍ਹਾਂ ਨੂੰ ਆਪੋਜੀਸ਼ਨ ਦਾ ਰੋਲ ਮਿਲਿਆ ਸੀਗਾ ਭਗਵੰਤ ਮਾਨ ਜੀ ਦੇ ਸਰਕਾਰ ਦੇ ਸਾਹਮਣੇ ਜਾਂ Kejriwal ਸਾਹਿਬ ਦੇ ਸਾਹਮਣੇ, ਉਸੇ ਤਰ੍ਹਾਂ ਦੇ ਘੁੱਟਨੇ ਮੈਨੂੰ ਅੱਜ ਕਹਿੰਦੇ ਹੋਏ ਇਸ ਗੱਲ ਦਾ, I'm saying with full responsibility but with a sense of deep worry we police ਦੇ ਆਫੀਸਰਸ ਨੇ ਘੁੱਟਨੇ ਟੇਕ ਰੱਖੇ ਹੈ, ਉਹਨਾਂ ਦੇ ਆਰਡਰ ਹੋ ਰਹੇ ਹੈ ਸਭ। ਇੱਕ ਵੀਡੀਓ ਸਾਹਮਣੇ ਆਈ ਹੈ, ਆਡੀਓ ਸਾਹਮਣੇ ਆਈ ਹੈ ਸਰ। ਕੀ ਡਿਸਕਸ਼ਨਸ ਹੋ ਰਹੀਆਂ? ਇਲੈਕਸ਼ਨ ਲੁੱਟਣ ਦੀ ਤਿਆਰੀ ਹੈ, ਉਹ ਪੈਸੇ ਲੁੱਟਦੇ ਹੈ। ਇਹਨਾਂ ਨੇ ਪੈਸੇ ਤੋਂ ਅੱਗੇ ਜਾ ਕੇ ਐਕਸਟੋਰਸ਼ਨ ਵਾਲਾ ਕੰਮ ਵੀ ਕਰਦੀ ਹੈ ਪੁਲਿਸ ਤੇ ਇਲੈਕਸ਼ਨ ਲੁੱਟਣ ਵਾਲਾ ਕੰਮ ਵੀ ਕਰ ਰਹੇ ਹੈ। ਤੇ ਇੱਥੇ ਗੱਲ ਖਤਮ ਨਹੀਂ ਹੁੰਦੀ ਸਭ।
ਉਹਦੇ ਬਾਅਦ ਇਹਨਾਂ ਦੀ ਹਿਮਾਕਤ ਦੇਖੋ ਪੁਲਿਸ ਦੀ ਵੀ ਇਹਨਾਂ ਨੇ ਨੋਟਿਸ ਕੱਢਤੇ ਪੋਲੀਟੀਕਲ ਆਦਮੀਆਂ ਨੂੰ, ਮੀਡੀਆ ਨੂੰ, ਸੋਸ਼ਲ ਮੀਡੀਆ ਤੇ। ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਵਾਲੇ ਬੈਠੇ ਹੈ। ਅੱਜ ਕੱਲੇ ਧਾਰੀਵਾਲ ਨੂੰ ਨਹੀਂ ਗਿਆ ਸਾਹਿਬ, ਰਤਨਦੀਪ ਧਾਰੀਵਾਲ ਨੂੰ ਨਹੀਂ ਨੋਟਿਸ, ਇੱਕ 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 ਨੂੰ ਗਿਆ। ਆ ਮੈਂ ਸਮਝਦਾ ਨੰਬਰ ਤਾਂ ਆਪਕਾ ਵੀ ਲੱਗਣੇ ਵਾਲਾ ਹੈ ਸਾਹਿਬ। ਕਿਤੇ ਕੋਈ ਵੀਡੀਓ ਆਡੀਓ ਤੁਸੀਂ ਚੜਾਤੀ, ਨੰਬਰ ਤੁਹਾਡਾ ਵੀ ਲੱਗਣ ਵਾਲਾ ਸਾਹਿਬ। ਇਸ ਕਰਕੇ ਅੱਜ ਜੇ ਉਹਨਾਂ ਨੂੰ ਕਿਸੇ ਇੱਕ ਬੰਦੇ ਨੂੰ ਬੁਲਾ ਲਿਆ, ਕੱਲ੍ਹ ਹੋ ਸਕਦਾ ਸੁਨੀਲ ਨੂੰ ਵੀ ਨੋਟਿਸ ਆ ਜਾਊਗਾ ਵੀ ਤੁਸੀਂ ਆ ਵੀਡੀਓ ਪਾਈ ਕਿਵੇਂ ਆ, ਤੁਸੀਂ ਸ਼ੇਅਰ ਕੀਤਾ ਕਿਵੇਂ ਆ। ਉਹੀ ਪੁਲਿਸ ਹੈ ਸਾਹਿਬ ਜਿਹਨੇ ਕਿਹਾ ਸੀਗਾ ਵੀ ਆ ਜਿਹੜੀ ਵੀਡੀਓ ਹੋਈ ਹੈ ਜੇਲ੍ਹ ਦੇ ਅੰਦਰੋਂ, ਉਹ ਲਾਰੈਂਸ ਬਿਸ਼ਨੋਈ ਵਾਲੀ ਮੈਂ ਵੀਡੀਓ ਜਿਹੜੀ ਦੋ ਇੰਟਰਵਿਊਜ਼ ਹੋਈਆਂ, ਉਹਦੇ ਤੇ ਡੀਜੀਪੀ ਨੇ ਐਫੀਡੇਵਿਟ ਦਿੱਤਾ ਸੀਗਾ ਹਾਈ ਕੋਰਟ ਦੇ ਅੰਦਰ ਔਨ ਓਥ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹ ਸਾਡੀ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਇਆ ਸਰ। ਤੇ ਹੋਇਆ ਕੀ? ਝੂਠ ਪ੍ਰੂਵ ਹੋਇਆ ਕਿ ਨਹੀਂ ਹੋਇਆ ਸਭ? ਜਾ ਕੇ ਕੋਰਟ ਦੇ ਅੰਦਰ ਜਾ ਕੇ ਉਹਨਾਂ ਨੇ ਆਪਣੀ ਸਿੱਟ ਬਣਾਈ ਹਾਈ ਕੋਰਟ ਦੀ ਸੁਪਰਵਿਜ਼ਨ ਦੇ ਅੰਦਰ ਤੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਕੇ ਬਾਹਰ ਆ ਗਿਆ। ਤੇ ਅੱਜ ਫੇਰ ਜਦੋਂ 2 ਦਿਨ ਪਹਿਲਾਂ ਉਹ ਆਡੀਓ ਸਾਹਮਣੇ ਆਂਦੀ ਹੈ, ਸ਼ਾਮ ਨੂੰ ਡਿਨਾਇਲ ਆ ਜਾਂਦਾ ਹੈ, ਤਾਂ AI generated ਹੈ ਸਰ। ਅਸੀਂ ਕਿਵੇਂ ਮੰਨ ਲਈਏ ਸਭ ਇਹਨਾਂ ਨੂੰ ਵੀ AI generated ਹੈ? ਤੁਹਾਨੂੰ ਕਿਵੇਂ ਪਤਾ ਲੱਗਿਆ? ਕਿਹੜੀ ਲੈਬ ਚੋਂ ਤੁਸੀਂ ਸਰਟੀਫਾਈ ਕਰਵਾਇਆ ਹੈ? ਉਹ ਸਾਡੇ ਨਾਲ ਸਾਂਝੀ ਕਰ ਦਿਓ। ਪਰ ਪੁੱਛੀਏ ਕਿਹਨੂੰ? ਭਗਵੰਤ ਮਾਨ ਜੀ ਤਾਂ ਜਾਪਾਨ ਬੈਠੇ ਹੈ, Kejriwal ਸਾਹਿਬ ਨਦਾਰਦ ਹੈ। ਤੇ without even authenticating the thing ਇਹਨਾਂ ਨੇ ਨੋਟਿਸ ਕੱਢ ਦੇ, ਆਓ ਜੀ ਸਾਹਮਣੇ ਪੇਸ਼ ਹੋ, ਸਾਨੂੰ ਸਬੂਤ ਲੈ ਕੇ ਆਓ, ਤੁਸੀਂ ਪਾਈ ਕਿਵੇਂ, ਕਿੱਧਰੋਂ ਤੁਹਾਡੇ ਸੋਰਸ ਹੈ। ਹੁਣ ਤੁਹਾਡੇ ਤੋਂ ਇਨਫੋਰਮੇਸ਼ਨ ਦਾ ਸੋਰਸ ਮੰਗਣ ਲੱਗੇ ਤਾਂ ਫਿਰ ਗੱਲ ਖਤਮ ਹੋ ਗਈ ਸਾਹਿਬ। ਤੁਸੀਂ ਆਪਣੇ ਕਿਸੇ ਨੇ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ। ਅਗਰ ਕਿਸੇ ਵੀ ਨਿਊਜ਼ ਏਜੰਸੀ ਨੂੰ ਆ ਕੇ ਕਹਿਣ ਵੀ ਆਪਣਾ ਸੋਰਸ ਦੱਸੋ ਤਾਂ ਨਿਬੜ ਗਈ ਕਹਾਣੀ, ਉਹਦੇ ਬਾਅਦ ਕਿੱਥੋਂ ਸੋਰਸ ਹੈ। ਪਰ ਪਹਿਲਾਂ ਅਥੈਂਟੀਕੇਟ ਤਾਂ ਹੋਣੀ ਚਾਹੀਦੀ ਸੀਗੀ, ਅਥੈਂਟੀਕੇਟ ਨਹੀਂ ਹੋਇਆ ਸਭ। ਉਦੋਂ ਉਹਨਾਂ ਨੇ ਲਾਓ ਸਮਨ ਕਰਤਾ ਸਾਰਿਆਂ ਨੂੰ, ਕਰਤਾ ਸਭ। ਇਹ ਜਿਹੜੇ ਲੋਕ ਹੈ ਸਾਹਿਬ, they have become puppets. ਪਹਿਲਾਂ ਜਿਵੇਂ ਇਹ ਇਲਜ਼ਾਮ ਸਾਰੇ ਲਾਉਂਦੇ ਹੁੰਦੇ ਸੀਗੇ, ਕਹਿੰਦੇ ਜੀ ਸੀਬੀਆਈ ਤਾਂ ਉਹ ਤੋਤੇ ਦਾ ਪਿੰਜਰਾ ਹੈ, ਪੈਰਟ, ਕੇਜਡ ਪੈਰਟ ਹੈ। ਇਹ ਕੀ ਹੈ ਜੀ? ਇਹ ਤਾਂ ਪਪਟ ਹੀ ਬਣ ਕੇ ਰਹਿ ਗਏ। ਉੱਠ ਜਾ ਜਮੂਰੇ, ਬੈਠ ਜਾ ਜਮੂਰੇ ਕਰਕੇ ਲੁੱਟ ਲਓ ਜੀ, ਸਰੇਆਮ ਗੱਲ ਕਰ ਰਹੇ ਸਾਹਿਬ। ਤੇ ਮੈਂ ਤਾਂ ਇਲੈਕਸ਼ਨ ਕਮਿਸ਼ਨ ਤੇ ਹੈਰਾਨ ਆ, ਪੁਲਿਸ ਦੀ ਅਡੋਸਿਟੀ, ਹਿਮਾਕਤ ਇੰਨੀ ਹੋ ਗਈ ਵੀ ਇਹਨਾਂ ਨੇ ਆ ਸਾਰਿਆਂ ਨੂੰ ਨੋਟਿਸ ਕੱਢਦੇ, ਕੋਈ ਪੁੱਛਣ ਕੱਛਣ ਵਾਲਾ ਇਹਨਾਂ ਨੂੰ ਕਿਸੇ ਨੂੰ ਇਸ ਗੱਲ ਦਾ ਹੈ ਨਹੀਂ ਕਰਕੇ। ਇਹਦੇ ਵਾਸਤੇ ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ ਸਾਹਿਬ। ਮੈਂ ਜਿਹੜੀ ਗੱਲ ਕਹਿ ਰਿਹਾ ਸਾਹਿਬ, ਆਹ ਕੋਈ ਬੀਜੇਪੀ ਦਾ ਮਸਲਾ ਨਹੀਂ, ਆਹ ਕੋਈ ਅਕਾਲੀ ਪਾਰਟੀ ਦਾ ਮਸਲਾ ਨਹੀਂ, ਆਹ ਕੋਈ ਕਾਂਗਰਸ ਦਾ ਮਸਲਾ ਨਹੀਂ। ਕਾਂਗਰਸ ਵਾਲੀ ਗੱਲ ਤੇ ਮੈਂ ਥੋੜਾ ਜਿਹਾ ਜ਼ਬਾਨ ਦਬਾ ਕੇ ਕਹਿ ਰਿਹਾ ਸਾਹਿਬ, ਕਿਉਂਕਿ ਚਾਹੇ ਸਾਡੀ ਵਿਰੋਧੀ ਪਾਰਟੀ ਹੈ, ਪਰ ਮੇਰਾ ਮੰਨਣਾ ਹੈ ਵੀ ਉਹਦੇ ਵਿੱਚ ਅਜੇ ਵੀ ਕਈ ਬੰਦੇ ਹੈ ਜਿਨ੍ਹਾਂ ਨੂੰ ਕੇਸ ਤੋਂ ਕੋਈ ਡਰ ਨਹੀਂ ਵੀ ਸਾਡੇ ਤੇ ਕੇਸ ਪਾ ਦੇਣਗੇ, ਕੋਈ ਫਰਕ ਨਹੀਂ। ਬਾਕੀ ਤਾਂ ਬੋਲਦਾ ਨਹੀਂ ਕੋਈ, ਨਾ ਤਾਂ ਪੁਲਿਸ ਦੇ ਛੱਡ, ਉਹਨਾਂ ਨੂੰ ਤਾਂ ਮੁੱਖ ਮੰਤਰੀ ਦੇ ਸਾਹਮਣੇ ਨਹੀਂ ਬੋਲਣਾ ਵੀ ਸਵੇਰੇ ਸਾਡੇ ਖਾਤੇ ਖੋਲ ਲੈਣਗੇ। ਬਟ ਮੇਰਾ ਸਾਰੇ ਲਾਈਕ ਮਾਈਂਡਡ ਪੋਲੀਟੀਕਲ ਪਾਰਟੀਆਂ, ਤੇ ਨਾਲ ਪੰਜਾਬ ਦੇ ਲੋਕਾਂ ਨੂੰ ਸਭ ਆਹ ਜਿਹੜਾ ਧੱਕਾ ਹੋ ਰਿਹਾ ਨਾ ਸਾਹਿਬ, ਇਹਦੀ ਮਾਰ ਹੋ ਸਕਦਾ ਹੈ ਲੀਡਰ ਲੂਡਰ ਦਾ ਜਾ ਕੇ ਕਿਤੇ ਆਪਣਾ ਕੋਈ ਨਾ ਕੋਈ ਸਾਂਠ ਗਾਂਠ ਬਣਾ ਲੈਣਗੇ। ਆ ਵਜਣੀ ਜਿਹੜਾ ਮਾਤੜ ਆਪਣੀ ਕੱਖ 'ਚ ਜਾ ਕੇ ਕੋਈ ਪਰਚਾ ਭਰਨ ਗਿਆ ਸੀ ਜਾਂ ਕੋਈ ਆਪਣੇ ਕੰਮ ਨੂੰ ਗਿਆ ਹੈ, ਜਿਹਦੇ ਕੋਲ ਮੁਨਿਆਰੀ ਦੀ ਦੁਕਾਨ ਚੱਲਦੀ ਹੈ, ਜਿਹੜੇ ਹਾਂ, ਕਿਉਂਕਿ ਡੀਆਈਜੀ ਸਾਹਿਬ ਪਕੜੇ ਗਏ ਉਹ ਵੀ ਪਟਿਆਲਾ ਪਤਾ ਨਹੀਂ ਕਿਉਂ ਬਦਨਾਮ ਕਰ ਰੱਖਿਆ। ਆਹ ਆਡੀਓ ਵੀ ਉੱਥੇ ਦੀ ਪਟਿਆਲੇ ਦੀ ਹੈ ਤੇ ਉਹ ਵੀ ਸਾਰਾ ਕੁਝ ਉਹੀ ਦੇਖ ਰਹੇ ਸੀਗੇ। ਐਕਸਟੋਰਸ਼ਨ ਹੈ ਸਾਹਿਬ, ਵੀ ਪੈਸੇ ਦੇ ਦੇ, ਜਿਵੇਂ ਪ੍ਰੋਟੈਕਸ਼ਨ ਮਨੀ ਲੈਂਦੇ ਨੇ, ਮਹੀਨਾ ਸਾਨੂੰ ਦੇ ਦੇ ਕਰ, ਹਫਤਾ ਹਫਤਾ ਜਿਹੜਾ ਸੀਗਾ ਹਫਤਾ ਬੰਨ੍ਹ ਰੱਖਿਆ ਸੀਗਾ, ਮਹੀਨਾ ਬੰਨ੍ਹ ਰੱਖਿਆ ਸੀਗਾ। ਆਹੀ ਗੈਂਗਸਟਰਸ ਕਰਦੇ ਆ ਵੀ ਮਹੀਨਾ ਤੁਹਾਡੀ ਦੁਕਾਨ ਸਹੀ ਚੱਲਦੀ ਹੈ, ਤੁਹਾਡੇ ਤੇ ਪੰਜਾਬ ਦੇ ਲੋਕਾਂ ਤੇ ਆ ਜਿਹੜੀ ਗੁੰਡਾਗਰਦੀ ਹੈ ਨਾ ਸਾਹਿਬ, ਵਰਦੀ ਵਾਲੀ ਗੁੰਡਾਗਰਦੀ ਆਹ ਚੱਲੂਗੀ। ਮੈਂ ਅਪੀਲ ਤਾਂ ਸਾਰਿਆਂ ਨੂੰ ਕਰ ਰਿਹਾ, because ਸਾਰਿਆਂ ਨੂੰ ਆਪਣੇ ਆਪ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ, ਪਰ ਇੱਕ ਆਪਣੇ ਮਨ ਦੀ ਗੱਲ ਮੈਂ ਕਹੇ ਬਿਨਾਂ ਰਹਿ ਨਹੀਂ ਸਕਦਾ ਸਾਹਿਬ, because ਮੈਂ ਵੀ ਹਾਲਾਤ ਦੇਖ ਰਿਹਾ, ਮੈਂ ਕੋਈ ਜੋਤਸ਼ੀ ਹੈ ਨਹੀਂ, ਪਰ ਮੈਂ ਹਾਲਾਤ ਦੇਖਦਾ ਤੇ ਆ ਤਾਜ਼ਾ ਤਾਜ਼ਾ ਜਿਹੜੇ ਹਾਲਾਤ ਹੈ, ਜਿਹੜੇ ਡੀਆਈਜੀ ਦੀ ਮੈਂ ਜ਼ਿਕਰ ਕਰ ਰਿਹਾ ਸਾਹਿਬ, ਦੀਪਕ ਤਲੇ ਅੰਧੇਰੇ ਵਾਲੀ ਗੱਲ ਹੈ। ਆ ਪਟਿਆਲਾ ਰਿਹਾ, ਆ ਇੱਥੇ ਆਫਿਸ ਤਾਂ ਇੱਥੇ ਸੀ, ਮੁਹਾਲੀ ਚੋਂ ਚੱਕਿਆ ਸ਼ਾਇਦ, ਇੱਥੋਂ ਚੱਕ ਕੇ ਲੈ ਗਿਆ ਤਾਂ ਐਨ ਚੀਫ ਮਿਨਿਸਟਰ ਦੀ ਜੜ 'ਚ ਬੈਠੇ ਕੰਮ ਦੁਕਾਨਦਾਰੀ ਚੱਲ ਰਹੀ ਸੀਗੀ। ਹੱਥ ਕਿਹਨੇ ਪਾਇਆ? ਕੇਂਦਰ ਸਰਕਾਰ ਦੀ ਏਜੰਸੀ ਨੇ ਪਾਇਆ ਸਾਹਿਬ। ਤੇ ਮੇਰੀ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਸਾਹਿਬ, ਤੁਸੀਂ ਸਾਰੇ ਦੇਖ ਲਏ, ਇੱਕ ਵਾਰੀ ਮੌਕਾ ਦਿਓ ਬੀਜੇਪੀ ਨੂੰ। ਬਾਕੀ ਤਾਂ ਮੇਰੇ ਕੋਲ ਕੋਈ ਗਰੰਟੀ ਹੈ ਨਹੀਂ, ਮੈਂ ਕਹਿ ਦਿਆਂ ਜੀ ਵੀ ਮੈਂ ਨਸ਼ਾ 2 ਦਿਨ 'ਚ ਖਤਮ ਕਰ ਦੂੰਗਾ ਜਾਂ ਮੈਂ ਆਹ ਕਰਪਸ਼ਨ ਪੂਰੀ ਖਤਮ ਕਰ ਦੂੰਗਾ, ਪਰ ਆ ਜਿਹੜੀ ਵਰਦੀ ਵਾਲੀ ਐਕਸਟੋਰਸ਼ਨ ਹੈ ਸਾਹਿਬ, ਸਾਰੇ ਆਇਡੈਂਟੀਫਾਈਡ ਹੈ ਸਾਹਿਬ। ਜਿਹੜਾ ਪੰਜਾਬ 'ਚ ਰਹਿੰਦਾ ਹੈ, ਮਾੜੀ ਮੋਟੀ ਜਿਹਨੂੰ ਥੋੜਾ ਬਹੁਤ ਅੰਦਰ ਬਾਹਰ ਨਿਗਾਹ ਰੱਖਦਾ ਆਪਣੇ ਆਲੇ ਦੁਆਲੇ ਦੇ, ਸਭ ਨੂੰ ਪਤਾ ਹੈ, ਚਾਹੇ ਉਹ ਪੋਲੀਟੀਸ਼ੀਅਨ ਹੈ, ਵੀ ਇਹ ਕਿਹੜਾ ਕਰਪਟ ਹੈ, ਕਿਹੜਾ ਦਲਾਲ ਹੈ, ਕਿਹੜੀ ਪਾਰਟੀ ਦਾ ਹੈ। ਮੈਂ ਨਹੀਂ ਕਹਿੰਦਾ ਕਿਸੇ, ਸਾਰੇ ਸਾਰੇ ਥਾਂ ਹੈ ਜੀ, they are ਜਿਹੜੀਆਂ ਕਾਲੀਆਂ ਭੇਡਾਂ ਹਰੇਕ ਥਾਂ ਹੀ ਹੈ ਤੇ ਹਰੇਕ ਇਦਾਰੇ 'ਚ ਹੈ, ਪੋਲੀਟੀਕਲ ਇਦਾਰੇ 'ਚ ਹੈ, ਪੁਲਿਸ ਦੇ ਅੰਦਰ ਹੈ, ਐਡਮਿਨਿਸਟ੍ਰੇਸ਼ਨ ਦੇ ਅੰਦਰ ਹੈ, ਪਰ ਸਾਰਿਆਂ ਤੋਂ ਮਾੜੀ ਜਿਹੜਾ ਖੌਫ ਜ਼ਦਾ ਪੰਜਾਬ ਨੂੰ ਕਰ ਰੱਖਿਆ ਨਾ ਸਾਹਿਬ, ਆ ਵਰਦੀ ਵਾਲੀ ਹੈ ਸਾਹਿਬ। ਉਹਦੇ 'ਚ ਮੇਰਾ ਮੰਨਣਾ ਹੈ Punjab Police is capable of any task which is given to them, but ਇਹ ਕਾਲੀਆਂ ਭੇਡਾਂ ਜਿਹੜੀਆਂ ਐਕਸਟੋਰਸ਼ਨ ਵੀ ਅਸੀਂ ਕਮਾਊ ਪੂਤ ਆ ਤੁਹਾਡੇ ਦੁਧਾਰੂ ਗਾਵਾਂ ਵਾਂਗੂ ਉਹਨਾਂ ਨੂੰ ਜਿਸ ਤਰ੍ਹਾਂ ਪੋਸਟਿੰਗਸ ਦੇ ਰੱਖੀਆਂ, ਉਹਨਾਂ ਕੰਨੀ ਅਣਦੇਖੀ ਕਰੀ ਜਾਂਦੇ ਉਹਨਾਂ ਦੇ ਧੱਕੇ ਤੇ। ਜੇ ਜੜੋਂ ਨਾ ਕੱਢ ਦਈਏ ਸਾਹਿਬ, ਆਹ ਤਾਂ ਗਰੰਟੀ ਮੈਂ ਦੇ ਸਕਦਾ ਬੀਜੇਪੀ ਕੰਨਿਓ। ਤੇ ਬਾਕੀ ਅੱਜ ਦੇ ਦਿਨ ਆਹ ਲੜਾਈ ਲੜੀਏ ਵੀ ਸਾਰਾ ਕੰਮ ਆਪ ਉੱਤੇ ਛੱਡ ਦਿਓ, ਹੀ ਆ ਕੇ ਕਰ ਦੇਣਗੇ। ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ। We will not tolerate this kind of extortion. ਅੱਜ ਮਸਲਾ ਇੱਕ ਬੰਦੇ ਨੂੰ ਬੁਲਾਇਆ ਕਿ ਇੱਕ ਦੂਜੇ ਲੀਡਰ ਨੂੰ ਬੁਲਾ ਲਿਆ, ਕੱਲ੍ਹ ਨੂੰ ਬੁਲਾ ਲੈਣ ਦੇ। ਇਸ ਕਿਸਮ ਦੀ ਆ ਜਿਹੜੀ ਗੁੰਡਾਗਰਦੀ ਹੈ, ਆਈ ਸਟਿਲ ਇਨਸਿਸਟ ਵੀ ਭਗਵੰਤ ਮਾਨ ਜੀ ਆ ਜਾਓ ਮੁੜ ਕੇ, ਅੱਜ ਆਣਾ ਕੱਲ੍ਹ ਆਣਾ ਉਹਨਾਂ ਨੂੰ ਪਤਾ ਨਹੀਂ, ਆ ਕੇ ਤੇ ਆ ਸਾਹਮੋ ਪਹਿਲੇ ਸਭ ਤੋਂ ਪਹਿਲਾਂ ਤਾਂ ਉਹ ਜਿਹੜੀ ਆਡੀਓ ਹੈ ਉਹਨੂੰ ਅਥੈਂਟੀਕੇਟ ਕਰਕੇ ਟਾਈਮ ਬਾਉਂਡ ਤਰੀਕੇ ਨਾਲ ਦੱਸੋ ਉਹਦੀ ਵਿਰਾਸਿਟੀ ਪ੍ਰੂਵ ਕਰੋ ਵੀ ਆਹ ਗਲਤ ਹੈ ਕਿ ਸਹੀ ਹੈ, ਉਹਦੇ ਬਾਅਦ ਅੱਗੇ ਦੀ ਕਾਰਵਾਈ ਕਰੋ। ਇਸ ਤਰ੍ਹਾਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੁਸੀਂ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ, ਬੀਜੇਪੀ ਕਦੇ ਵੀ ਇਸ ਗੱਲ ਦਾ ਇਜਾਜ਼ਤ ਨਹੀਂ ਦੇਊਗੀ। ਇਸ ਵਾਸਤੇ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ ਸਾਹਿਬ। Thank you.
Jakhar ਸਾਹਿਬ, ਤੁਹਾਡੇ ਮੁਤਾਬਕ ਪੁਲਿਸ ਸਿੱਧੇ ਰੂਪ 'ਚ ਜਾਂ ਸਿੱਧੇ ਰੂਪ 'ਚ ਤੁਸੀਂ ਕਹਿੰਦੇ ਹੋ ਕਿ ਫਿਰੌਤੀ ਮੰਗ ਰਹੀ ਹੈ।
ਫਿਰ ਫਿਰੌਤੀ ਉਹ ਤਾਂ ਸਭ ਉਹ ਵੀ ਉਹ ਤਾਂ ਕੇਸ ਜਿਹੜਾ ਉਹ ਤਾਂ ਸਾਰਾ ਹੀ ਫਿਰੌਤੀ ਦਾ ਹੈ ਵੀ ਹਫਤਾ ਲਿਆ ਖਾਣਾ ਪਾਣੀ, ਉਹ ਕੀ ਕਹਿੰਦੇ ਦਾਣਾ ਪਾਣੀ ਜਿਹੜਾ ਨਹੀਂ, ਕੀ ਉਹਦਾ ਕੀ ਨਾਂ ਸੀਗਾ, ਕੋਈ ਚਾਹ ਪਾਣੀ, ਉਹ ਤਾਂ ਸਾਡਾ ਹਫਤੇ ਦਾ ਤੂੰ ਦੇ ਕੇ ਦੇ। ਉਹ ਤਾਂ ਵੀਡੀਓ ਉਹ ਤੁਹਾਡੇ ਸਾਹਮਣੇ ਸਾਹਿਬ। ਆ ਜਿਹੜਾ ਆਦਾ ਇਲੈਕਸ਼ਨ ਲੁੱਟੀ ਜਾ ਰਹੀ ਸਾਹਿਬ, ਇਹ ਸਾਰੇ ਦਿਨ ਕਨਸਟੀਟਿਊਸ਼ਨ ਦੀ ਕਾਪੀ ਚੱਕੀ ਫਿਰਦੇ, ਸਾਰੇ ਦਿਨ ਵੋਟ ਚੋਰੀ ਦੀ ਗੱਲ ਕਰੀ ਜਾਂਦੇ SIR ਨੂੰ ਲੈ ਕੇ। ਆਹ ਤਾਂ ਇਲੈਕਸ਼ਨ ਹੀ ਚੋਰੀ ਹੋਈ ਜਾਂਦਾ ਹੈ, ਸਰੇਆਮ ਇਲੈਕਸ਼ਨ ਚੋਰੀ ਹੋਈ ਜਾਂਦਾ ਵੀ ਇਲੈਕਸ਼ਨ ਤੁਹਾਨੂੰ ਲੜਨ ਹੀ ਨਹੀਂ ਦੇਣਾ। ਹੋਰ ਉਸ ਤੋਂ ਜ਼ਿਆਦਾ ਹੋਰ ਕਿਹੜਾ ਸਬੂਤ ਚਾਹੀਦਾ ਸਰ?
ਜਾਖੜ ਸਾਹਿਬ, ਇੱਕ ਸਵਾਲ ਇਹ ਵੀ ਹੈ, ਕਿਉਂਕਿ ਤੁਸੀਂ ਗੈਂਗਸਟਰ ਦੇ ਸਵਾਲ ਚੁੱਕੇ ਨੇ, ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਕਹਿੰਦੇ ਇੱਕ ਹੋਰ ਆਡੀਓ ਵਾਇਰਲ ਹੋ ਰਹੀ ਹੈ ਲਾਰੈਂਸ ਬਿਸ਼ਨੋਈ ਦੀ, ਜਿਹੜਾ ਪੈਰੀ ਨਾਲ ਗੱਲ ਕਰ ਰਿਹਾ ਹੈ। ਲਾਰੈਂਸ ਬਿਸ਼ਨੋਈ ਤਾਂ ਜੇਲ੍ਹ 'ਚ ਹੈ ਗੁਜਰਾਤ 'ਚ ਇਸ ਵਕਤ, ਤੇ ਉਹ ਜਿਹੜਾ ਹੈਗਾ ਉੱਥੋਂ ਆਡੀਓ ਆ ਰਹੀ ਹੈ ਸਾਹਮਣੇ। ਤਾਂ ਆਖਿਰਕਾਰ ਜਦ ਉੱਥੇ ਗੈਂਗਸਟਰ ਜਿਹੜਾ ਹੈਗਾ ਫੋਨ ਤੇ ਹਲੇ ਗੱਲਾਂ ਕਰ ਰਹੇ ਨੇ, ਉੱਥੇ ਉਹ ਸਵਾਲ ਚੁੱਕ ਰਹੇ ਨੇ।
ਮੈਂ ਕਹਿ ਰਿਹਾ ਵੀ ਤੁਸੀਂ ਉਹਦੀ ਵੀ ਆਡੀਓ ਚੈੱਕ ਕਰਵਾ ਲਓ, ਆਹ ਆਡੀਓ ਵੀ ਚੈੱਕ, ਦੋਨੋਂ ਦੀ ਕਰਾਓ ਤੁਸੀਂ। ਲਾਰੈਂਸ ਵਾਲੀ ਤਾਂ ਤੁਹਾਡੇ ਠਾਹ ਦੇਣੀ ਜੱਚ ਗਈ ਵੀ ਆ ਜੈਨੂਇਨ ਹੈ, ਤੇ ਆ ਇੱਥੇ ਵਾਲੇ ਐਸਐਸਪੀ ਤੇ ਤੁਸੀਂ ਕਹਿੰਦੇ ਵੀ ਆ ਤਾਂ AI generated ਹੈ। ਉਹ ਕੀ ਗਾਰੰਟੀ ਹੈ ਤੁਹਾਡੇ ਕੋਲ ਵੀ ਉੱਥੇ ਵਾਲੀ ਜਿਹੜੀ ਆ ਤੇ ਪੈਰੀ ਵਾਲੀ ਦਿਖਾ ਰਿਹਾ? ਪੈਰੀ ਕਿਹੜਾ ਜਿੰਦਾ ਭਲਾ ਮਾਨਸ ਆ ਗਿਆ? ਪੈਰੀ ਵੀ ਆਹੀ ਕੰਮ ਕਰੀ ਜਾਂਦਾ ਸੀਗਾ, ਮੇਰੇ ਖਿਆਲ 'ਚ ਨਾਈਟ ਕਲੱਬਸ ਤੋਂ ਪੈਸੇ ਪੂਸੇ ਇਕੱਠੇ ਕਰੀ ਜਾਂਦਾ, ਲਿਆਓ ਜੀ ਉੱਥੇ ਭੇਜਣਾ, ਮਾਲ ਭੇਜਣਾ। ਤੁਸੀਂ ਡਬਲ ਸਟੈਂਡਰਡ ਸਾਹਿਬ। ਅੱਜ ਇਹਨਾਂ ਨੂੰ ਪੈਰੀ ਯਾਦ ਆ ਗਿਆ, ਅੱਜ ਇਹਨਾਂ ਨੂੰ ਉੱਥੇ ਗੁਜਰਾਤ ਯਾਦ ਆ ਗਿਆ। ਤੁਸੀਂ ਆਪਣਾ ਘਰ ਤਾਂ ਸਾਂਭੋ ਪਹਿਲਾਂ, ਆਪਣੇ ਵਾਲਾ ਠੀਕ ਕਰਕੇ ਦੱਸੋ, ਉਹਦੇ ਬਾਅਦ ਗੁਜਰਾਤ ਦਾ ਜਵਾਬ ਵੀ ਲੈ ਦਿਆਂਗੇ। ਹੋਰ ਦੱਸੋ।
ਜਾਖੜ ਸਾਹਿਬ, ਇੱਕ ਰੈੱਡ ਟੇਪ ਐਕਸਟੋਰਸ਼ਨ ਦੀ ਵੀ ਗੱਲ ਸਾਹਮਣੇ ਆਈ ਹੈ। ਮੈਡਮ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਅਗਰ ਪੰਜਾਬ ਦਾ ਚੀਫ ਮਿਨਿਸਟਰ ਬਣਨਾ ਤਾਂ ਘੱਟੋ ਘੱਟ 5 ਤੇ 2 ਜ਼ੀਰੋ ਅੱਗੇ ਲਾ ਕੇ ਇਕੱਠੇ ਕਰਕੇ ਕਰੋੜ ਰੁਪਏ ਦੇਣੇ ਪੈਂਦੇ ਆ। ਇਹਨੂੰ ਕਿੱਦਾਂ ਡਿਸਕ੍ਰਾਈਬ ਕਰੋਗੇ?
ਨਾਲੇ ਉਹ ਕਹਿੰਦੇ ਨਵਜੋਤ ਸਿੱਧੂ ਨੂੰ ਸੀਐਮ ਫੇਸ ਲਾਉਂਦਾ, ਫਿਰ ਉਹ ਸਿਆਸਤ ਚ ਆਉਣਗੇ ਵਾਪਸ ਮੰਤਰੀ ਕਰ।
ਦੇਖੋ, ਕੁਆਲੀਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕ੍ਰਾਈਟੇਰੀਆ ਦੇ ਨਾਲ, ਕਿਉਂਕਿ ਮੇਰੇ ਤੋਂ ਆਹ ਸਵਾਲ ਤੁਸੀਂ ਪੁੱਛਿਆ ਨਾ ਸਾਹਿਬ, ਬੜਾ ਗਲਤ ਪੁੱਛਿਆ ਸਵਾਲ ਵੀ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਕ੍ਰਾਈਟੇਰੀਆ ਕਈ ਹੈ ਸਾਹਿਬ।
ਨਹੀਂ, ਵਾਟ ਐਲੀਗੇਸ਼ਨ ਕਰ ਰਹੀ ਹੈ
ਅਸੀਂ ਤਾਂ ਪਹਿਲੇ ਪ੍ਰੀਲਿਮਿਨਰੀ 'ਚ ਫੇਲ ਹੋ ਗਏ ਸੀਗੇ, ਅਸੀਂ ਤਾਂ ਪ੍ਰੀਲਿਮਿਨਰੀ 'ਚ ਫੇਲ ਹੋ ਗਏ, ਪਰ ਉਸ 'ਚ ਪਾਸ ਹੈ ਆਪਣੇ ਸਿੱਧੂ ਸਾਹਿਬ। ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀਗਾ ਵੀ 500 ਕਰੋੜ ਰੁਪਈਆ, ਜਿਹੜੇ ਮੈਂ ਗੱਲ ਸੁਣੀ ਸੀਗੀ ਸਾਹਿਬ, ਫਰੋਮ the horses mouth ਜਾਂ ਹਾਰਸਿਸ ਉਹਦਾ ਫਿਲੀ ਦੇ ਮਾਊਥ, ਜਿਹਨਾਂ ਉਹਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ ਸਾਨੂੰ, 350 ਕਰੋੜ ਰੁਪਈਏ ਚ ਮਿਲੀ ਹੈ। ਤਾਂ ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਉਹਨਾਂ ਦਾ, ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ ਵੀ ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ, ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ 350 ਚ ਲਈ ਹੈ, ਪੁੰਨ ਨਹੀਂ ਮਿਲਦੀ।
ਚੰਨੀ ਸਾਹਿਬ।
ਤੇ ਬਾਕੀ ਤਾਂ ਇਸ ਕਾਂਗਰਸ ਪਹੁੰਚੀ ਕਿੱਥੇ ਸਰ?
ਇਹਨਾਂ ਕਰਕੇ ਹੈ ਸਾਹਿਬ। ਨਾ ਤਾਂ ਮੈਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਾਹਿਬ, ਨਾ ਮੇਰੇ ਕੋਲ 500 ਦਾ, ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ। ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ।
ਜਾਖੜ ਸਾਹਿਬ, ਜਿਹੜਾ
ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਹੈ ਨਾ ਸਾਹਿਬ, they are still holding position of power within Congress. ਜਿਹੜੇ ਲੋਕ ਟੈਸਟ ਲੈਂਦੇ ਹੈ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ, ਉਹ ਬੀਬਾ ਜੀ ਵੀ ਬੈਠੇ ਹੈ। ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ। ਸੋ आगे आगे देखिए होता है क्या।
ਜਾਖੜ ਸਾਹਿਬ, ਤੁਸੀਂ ਕਿਹਾ ਕਿ ਦੋ ਤਿੰਨ ਕ੍ਰਾਈਟੇਰੀਆ 'ਚ ਤੁਸੀਂ ਪਹਿਲੇ ਫੇਲ ਹੋ ਗਏ ਸੀ, ਉਹ ਕ੍ਰਾਈਟੇਰੀਆ ਕਿਹੜੇ ਕਿਹੜੇ ਸੀ, ਉਹ ਵੀ ਦੱਸ ਦਿਓ।
ਉਹ ਮੈਂ ਦੱਸ ਰਿਹਾ, ਜਿਹੜੇ ਬੀਬਾ ਜੀ ਉਹ ਹੀ ਦੱਸਣਗੇ ਕੀ ਹੈ ਜੀ, ਕਈ ਕ੍ਰਾਈਟੇਰੀਆ ਇਹਦੇ ਵਿੱਚ ਇੱਥੇ।
ਅੱਛਾ, ਕਾਂਗਰਸ ਪੰਜਾਬ ਚ ਸਟੇਟ ਚ ਸਰਕਾਰ ਬਣਾਉਣ ਦੀ ਗੱਲ ਕਰ ਰਹੀ ਹੈ।
ਪਰ ਇੱਕ ਗੱਲ ਹੈ, ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਨੌਬਤ ਤੇ ਪਹੁੰਚਿਆ ਨਹੀਂ, ਬਾਅਦ 'ਚ ਬੰਦਾ ਠੁੱਡਾ ਖਾ ਕੇ ਫੇਰ ਅਕਲ ਆਂਦੀ ਹੈ। ਇੱਕ ਸਾਡੇ ਬਾਗੜੀ 'ਚ ਕਹਾਵਤ ਹੈ, ਕਹਿੰਦੇ ਕਾਇਰ, ਕੁਟਿਲ, ਕੁਰੂਪ, ਜੜ और कुल बुद्धि का खोट, इतने अवगुण तब छुपे जब वो लक्ष्मी जी की ओट। ਹੋ ਸਕਦਾ 350 ਵਾਲੀ ਤੇ ਕੋਈ ਉੱਤੀ 500 ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟੇਰੀਆ ਸਾਰੇ ਉੱਡ ਜਾਣੇ ਸੀ। ਉਹ ਅਸੀਂ ਤਾਂ ਉਸ ਲੀਗ 'ਚ ਹੈ ਨਹੀਂ, ਉਹ ਜਿਹੜੇ ਲੀਗ ਉਹਨਾਂ ਤੋਂ ਉਹ ਆਪਦਾ ਇੰਤਜ਼ਾਮ ਕਰ ਲੈਣਗੇ ਸਰ।
ਜਾਖੜ ਸਾਹਿਬ, ਇੱਕ ਚੀਜ਼ ਦੱਸੋ, ਹਰਕ ਸਿੰਘ ਰਾਵਤ ਨੇ ਜੋ ਬਿਆਨ ਦਿੱਤਾ ਹੈ, ਇੱਕ ਪਾਸੇ ਕਾਂਗਰਸ ਪੰਜਾਬ 'ਚ ਕਹਿ ਰਹੀ ਹੈ ਕਿ ਅਸੀਂ ਸਰਕਾਰ ਬਣਾਉਣੀ, ਦੂਜੇ ਪਾਸੇ ਸਿੱਖਾਂ ਦੇ ਲਈ ਜੋ ਬਿਆਨ ਦਿੱਤੇ ਜਾ ਰਹੇ ਨੇ ਕਾਂਗਰਸ ਪਾਰਟੀ ਦੇ ਬੜੇ ਵੱਡੇ ਲੀਡਰ ਨੇ ਹਰਕ ਸਿੰਘ ਰਾਵਤ।
ਕਿਸੇ ਪਾਰਟੀ ਦਾ, ਚਾਹੇ ਕਾਂਗਰਸ ਦਾ ਹੈ ਚਾਹੇ ਕਿਸੇ ਦਾ ਹੈ, ਕੋਈ ਇਸ ਕਿਸਮ ਦਾ ਬਿਆਨ ਦਿੰਦਾ ਬਹੁਤ ਹੀ ਘਟੀਆ, ਸ਼ਰਮਸਾਰ, ਮਤਲਬ ਉਹਨਾਂ ਨੂੰ ਬੰਦੇ ਨੂੰ ਆਪਣੇ ਅੰਦਰ ਝਾਕੀ ਮਾਰ ਕੇ ਦੇਖਣੀ ਚਾਹੀਦੀ ਹੈ। ਬਹੁਤ ਹੀ ਇਹਦਾ ਜਿੰਨੀ ਨਿੰਦਾ ਕੀਤੀ ਜਾਵੇ। ਮੈਂ ਚੈੱਕ ਕਰ ਰਿਹਾ ਸੀ ਉਹ ਹੈ ਕੀ ਰਾਵਤ ਸਾਹਿਬ, ਕਿਉਂਕਿ ਸਾਡੇ ਤਾਂ ਹੱਥ ਦੂਜੇ ਰਾਵਤ ਸਾਹਿਬ ਨਾਲ ਲੱਗੇ ਸੀਗੇ। ਖੈਰ ਛੋਟੇ ਮੀਆਂ ਤੋਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾ, ਉਹ ਇਹਨਾਂ ਤੋਂ ਗਾਂਹ ਸੀਗੇ। ਪਰ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਹਿ ਰਿਹਾ ਸਾਹਿਬ, ਉਹਦਾ ਮੈਨੂੰ ਪੁੱਛ ਲੈਂਦੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿੰਨਾ ਰੇਟ ਹੈ। ਪਰ ਚਲੋ ਮੈਂ ਜਿਹੜੀ ਗੱਲ ਕਰਨ ਲੱਗਾ, ਆਪਾਂ ਆਹ ਬੜਾ ਸੀਰੀਅਸ ਆ ਨਹੀਂ, ਆਹ ਸੀਰੀਅਸ ਇਸ਼ੂ ਹੈ ਜਿਹੜਾ ਇਸ ਰਾਵਤ ਸਾਹਿਬ ਨੇ ਕੰਮ ਕੀਤਾ ਨਾ ਜੀ।
ਦੱਸ ਦਿਓ ਚਲੋ।
ਆਹ ਸੀਰੀਅਸ ਸਾਹਿਬ ਰਾਵਤ ਆ ਤਾਂ ਵਿਚਾਰਾ ਮਾਤੜ, ਮੈਂ ਦੇਖ ਰਿਹਾ ਕੋਈ ਪੋਜੀਸ਼ਨ ਵੀ ਹੈ, ਮੇਰੇ ਖਿਆਲ ਕੋਈ ਉੱਥੇ ਪਾਰਟੀ 'ਚ ਪੋਜੀਸ਼ਨ ਹੈ ਨਹੀਂ, ਸੋ ਕਾਲਡ ਆਪਣਾ ਸੈਲਫ ਸਟਾਈਲ ਲੀਡਰ ਹੈ। ਪਰ ਮੈਂ ਪੰਜਾਬ ਦੇ ਲੀਡਰਾਂ ਦੇ ਬਿਆਨ ਸੁਣ ਰਿਹਾ ਸੀਗਾ ਸਾਹਿਬ। ਕੱਲ ਫਾਰਮਰ ਡਿਪਟੀ CM ਸਾਹਿਬ ਰੰਧਾਵਾ ਸਾਹਿਬ ਦਾ ਵੀ ਮੇਰੇ ਖਿਆਲ ਬਿਆਨ ਆਇਆ, ਕੱਲ ਔਜਲਾ ਸਾਹਿਬ ਦਾ ਵੀ ਬਿਆਨ ਆਇਆ। ਮਾਨਿਓ ਮੇਰੇ ਤਾਂ ਬੜੇ ਦੋਸਤ ਹੈ ਔਜਲਾ ਸਾਹਿਬ, ਪਰ ਮੈਂ ਔਜਲਾ ਸਾਹਿਬ ਤੇ ਸਾਡੇ ਡਿਪਟੀ CM ਸਾਹਿਬ ਨੂੰ ਪੁੱਛਣਾ ਚਾਹੂੰਗਾ, ਤੁਹਾਨੂੰ ਰਾਵਤ ਤਾਂ ਨਜ਼ਰ ਆ ਗਿਆ, ਆ ਘਰੇ ਜਿਹੜਾ ਤੁਹਾਡੇ ਆਪ ਦਾ ਇੱਥੇ ਕਰੀ ਜਾਂਦਾ ਸੀ, ਕਹਿੰਦਾ ਕਿੱਥੇ ਚੱਲੇ ਆ ਦੋ ਸਰਦਾਰ ਟੂ ਟੂ ਟੂ, ਉਹ ਬੱਚਿਆਂ ਤੇ ਤੁਸੀਂ ਕਰੀ ਜਾਂਦੇ ਸਭ, ਉਹਦੇ ਤੇ ਤਾਂ ਨਹੀਂ ਬੋਲੇ। ਉਹਨੇ ਚੰਦ ਚੜੇ, ਉਹ ਸਿੱਖੀ ਦਾ ਅਪਮਾਨ ਨਹੀਂ ਸਾਹਿਬ ਆਇਆ। ਕਹਿੰਦੇ ਮੈਂ SGPC ਨੂੰ ਲਿਖੂੰਗਾ, ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਲਿਖੂੰਗਾ ਵੀ ਸਜ਼ਾ ਉਹਦੀ ਸਜ਼ਾ ਕੀਤੀ ਜਾਵੇ। ਸਭ ਪੈਮਾਨਾ ਇੱਕ ਰੱਖੋ ਸਭ। ਆਹ ਤਾਂ ਕੋਈ ਗੱਲ ਨਹੀਂ, ਬੋਲਦੇ ਨਹੀਂ, ਉਹਦੇ ਇੱਥੋਂ ਡਰਦੇ ਆ। ਇਹ ਤਾਂ ਸਾਰੇ ਆਪਣੇ ਆਪ 'ਚ ਬੜੇ ਫੰਨੇ ਖਾਂ ਲੀਡਰ ਹੈ, ਜ਼ੁਬਾਨ ਹੀ ਨਹੀਂ ਖੋਲੀ ਕਿਸੇ ਨੇ, ਇੰਨਾ ਡਰ ਬਣਾ ਲਿਆ ਪ੍ਰਧਾਨਾਂ ਨੇ। ਸੋ ਇਹ ਗੱਲਾਂ ਸੀਗੀਆਂ ਸਭ। Thank you.